ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਵਿਰਾਜਮਾਨ ਸਤਸੰਗੀ ਜਨੋ, ਅਸੀਂ ਅੱਜ ਦਸ਼ਮੇਸ਼ ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਜਥੇਬੰਦੀ ਵੱਲੋਂ ਮਹਾਂਪੁਰਖ ਆ ਕੇ ਗਏ ਨੇ। ਜਥੇਦਾਰ ਬਲਦੇਵ ਸਿੰਘ ਜੀ ਕੱਖਾਂਵਾਲੀ, ਜੋ ਕਿ ਲੰਬੀ ਹਲਕੇ ਦੇ ਜਥੇਦਾਰ ਨੇ, ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਸਾਹਿਬ ਜੀ ਦੇ ਸਾਰੇ ਸ਼ਹੀਦਾਂ ਨੂੰ ਸਮਰਪਿਤ ਜੋ ਸਾਲਾਨਾ ਸ਼ਹੀਦੀ ਸਮਾਗਮ ਮਨਾਇਆ ਸੀਗਾ, ਉਹਦੇ ਵਿੱਚ ਅਸੀਂ ਸਾਰੇ ਸ਼ਮੂਲੀਅਤ ਕਰ ਰਹੇ ਹਾਂ। ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਸਾਡੇ ਅਤੀ ਸਤਿਕਾਰਯੋਗ ਪੰਥ ਰਤਨ ਕੌਮ ਸੁਲਤਾਨ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਨ, ਮਾਲਵਾ ਜ਼ੋਨ ਦੇ ਜਥੇਦਾਰ ਬਾਬਾ ਜਗਰੂਪ ਸਿੰਘ ਜੀ, ਉਹ ਸਾਡੇ ਵਿੱਚ ਪਹੁੰਚੇ ਨੇ। ਬਾਬਾ ਪ੍ਰਤਾਪ ਸਿੰਘ ਜੀ ਮਲੋਟ ਤੋਂ ਪਹੁੰਚੇ ਨੇ। ਹੋਰ ਵੀ ਸਾਡੇ ਜਿਹੜੇ ਜਥੇਦਾਰ ਨੇ ਇਲਾਕਿਆਂ ਦੇ, ਜੋ ਮਹਾਂਪੁਰਖਾਂ ਵੱਲੋਂ ਥਾਪੇ ਹੋਏ ਨੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਉਹ ਸਾਰੇ ਜਥੇਦਾਰ ਇੱਥੇ ਪਹੁੰਚੇ ਨੇ। ਬਾਬਾ ਬਲਦੇਵ ਸਿੰਘ ਜਥੇਦਾਰ, ਉਹਨਾਂ ਦੇ ਸੱਦੇ ਦੇ ਉੱਪਰ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਤੇ ਬਾਬਾ ਜੀ ਦਾ ਵੀ ਧੰਨਵਾਦ, ਬਾਬਾ ਬਲਦੇਵ ਸਿੰਘ ਜੀ ਦਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਜੋ ਸ਼ਹੀਦੀ ਸਮਾਗਮ ਅਸੀਂ ਸਾਲਾਨਾ ਜੋੜ ਮੇਲਾ ਮਨਾਉਂਦੇ ਨੇ ਬਾਬਾ ਜੀ ਇੱਥੇ, ਤੇ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਇੱਥੇ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਭਾਈ ਗੁਰਦਾਸ ਜੀ ਕਹਿੰਦੇ ਨੇ, ਹਉ ਕੁਰਬਾਨੀ ਤਿੰਨਾਂ ਗੁਰਸਿੱਖਾਂ, ਭਾਉ ਭਗਤ ਗੁਰਪੁਰਬ ਮਨੰਦੇ। ਜੋ ਆਪਣੇ ਪੂਰਵਜਾਂ ਨੂੰ ਯਾਦ ਰੱਖਦੇ ਨੇ, ਆਪਣੇ ਪੂਰਵਜਾਂ ਦੇ ਸਮਾਗਮ ਮਨਾਉਂਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਇਹ ਗੱਲ ਚੇਤੇ ਰੱਖੋ ਜੇ, ਉਹਨਾਂ ਕੌਮਾਂ ਦਾ ਦੁਨੀਆ ਤੋਂ ਨਾਮੋ ਨਿਸ਼ਾਨ ਮਿਟ ਜਾਂਦਾ। ਇਸ ਕਰਕੇ ਆਪਣੇ ਸ਼ਹੀਦਾਂ ਨੂੰ ਅਸੀਂ ਯਾਦ ਰੱਖਣਾ, ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਣਾ, ਮਿਲ ਜੁਲ ਕੇ ਵੱਧ ਤੋਂ ਵੱਧ ਅਸੀਂ ਉਹਨਾਂ ਦੇ ਸਮਾਗਮ ਇਸ ਮਾਲਵੇ ਦੇ ਵਿੱਚ ਕਰਾਉਣੇ ਨੇ। ਕਿਉਂਕਿ ਪਿਆਰ ਵਾਲਿਓ, ਮਾਝਾ ਜੋ ਹੈ ਗੁਰਸਿੱਖੀ ਦੇ ਵਿੱਚ ਭਰਪੂਰ ਆ, ਤੇ ਜਿਹੜਾ ਸਾਡਾ ਮਾਲਵਾ, ਮਾਫੀ ਚਾਹੁੰਦਾ ਮੈਂ, ਇਹ ਥੋੜਾ ਜਿਹਾ ਪਛੜਿਆ ਹੋਇਆ ਸਿੱਖੀ ਦੇ ਵਿੱਚ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਤੇ ਇੱਧਰ ਪ੍ਰਚਾਰ ਦੀ ਲੋੜ ਆ, ਵੱਧ ਤੋਂ ਵੱਧ ਇੱਥੇ ਸਿੱਖੀ ਦਾ ਪ੍ਰਚਾਰ ਹੋਵੇ ਮਾਲਵੇ ਦੇ ਵਿੱਚ। ਸਾਡਾ ਇਹੋ ਜ਼ੋਰ ਲੱਗਿਆ ਹੋਇਆ, ਬਾਬਾ ਜੀ ਵੱਲੋਂ ਵੀ ਇਹੋ ਸਾਨੂੰ ਹੁਕਮ ਆ ਜਥੇਦਾਰਾਂ ਨੂੰ, ਜਿੰਨੇ ਵੀ ਜਥੇਦਾਰ ਨੇ ਸਾਡੇ, ਸਤਿਕਾਰਯੋਗ ਬਾਬਾ ਜਗਰੂਪ ਸਿੰਘ ਜੀ ਜੋ ਮਾਲਵੇ ਦੇ ਜਥੇਦਾਰ ਨੇ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇਹੋ ਹੀ ਕਹਿਣਾ, ਸਾਨੂੰ ਸਮੇਂ-ਸਮੇਂ ਤੇ ਉਹ ਪ੍ਰੇਰਿਤ ਕਰਦੇ ਰਹਿੰਦੇ ਨੇ ਕਿ ਆਪਾਂ ਇਸ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ ਕਰੀਏ, ਵੱਧ ਤੋਂ ਵੱਧ ਆਪਣੇ ਇਸ ਅਕਾਲੀ ਬਾਣੇ ਦਾ ਜੋ ਪ੍ਰਚਾਰ ਕਰੀਏ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਖਾਲਸਾ ਪੰਥ ਸਜਾਇਆ ਸੀ, ਤੇ ਪਿਆਰ ਵਾਲਿਓ ਸੁਣੋ ਬਚਨ ਧਿਆਨ ਦੇ ਨਾਲ, ਇਹ ਖਾਲਸਾ ਪੰਥ ਜਦੋਂ ਸਜਾਇਆ ਗੁਰੂ ਪਾਤਸ਼ਾਹ ਨੇ, ਇਹ ਸਾਨੂੰ ਬਾਣਾ ਬਖਸ਼ਿਆ ਸੀ ਉਸ ਵਕਤ। ਇਹ ਚੰਦ ਤੋੜੇ ਇਹ ਪਾਤਸ਼ਾਹ ਨੇ ਉਸ ਵਕਤ ਹੀ ਸਾਨੂੰ ਬਖਸ਼ਿਸ਼ ਕੀਤੇ ਸਨ। ਇਹ ਦਮਾਲੇ ਇਹ ਉਸ ਵਕਤ ਬਖਸ਼ਿਸ਼ ਕੀਤੇ ਸਨ ਜਦੋਂ ਖਾਲਸਾ ਪੰਥ 1699 ਦੀ ਵਿਸਾਖੀ ਨੂੰ ਸਤਿਗੁਰੂ ਨੇ ਸਜਾਉਣਾ ਕੀਤਾ ਸੀਗਾ। ਤੇ ਇਸ ਦਾ ਅਸੀਂ ਪ੍ਰਚਾਰ ਕਰਨਾ, ਜੇ ਅਸੀਂ ਅੱਜ ਬਾਣੀ ਤੇ ਬਾਣੇ ਦੇ ਨਾਲ ਤੇ ਨਾਲ ਸ਼ਸਤਰਾਂ ਦੇ ਨਾਲ ਜੁੜ ਗਏ ਤੇ ਇਹਦਾ ਅਭਿਆਸ ਕਰਦੇ ਰਵਾਂਗੇ, ਤੇ ਫਿਰ ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਆਪਣਾ ਗੁਲਾਮ ਨਹੀਂ ਬਣਾ ਸਕਦੀ। ਗੁਰੂ ਸਾਹਿਬ ਕਹਿੰਦੇ ਨੇ, ਸਿੱਖ ਬਾਣੀ ਦਾ ਅਭਿਆਸ ਨਾ ਛੱਡੇ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਛੱਡੇ। ਤੇ ਯਾਦ ਰੱਖੋ, ਜੇ ਤੁਹਾਨੂੰ ਦੁਨੀਆ ਦੇ ਵਿੱਚ ਕੋਈ ਵੀ ਤਾਕਤ ਆ, ਉਹ ਗੁਲਾਮ ਨਹੀਂ ਬਣਾ ਸਕਦੀ। ਇਸ ਕਰਕੇ ਗੁਰੂ ਵਾਲੇ ਬਣਨਾ, ਨਾਮ ਜਪਣਾ ਤੇ ਨਾਮ ਜਪਾਉਣਾ, ਬਾਣੀ ਪੜ੍ਹਨੀ ਤੇ ਬਾਣੀ ਪੜ੍ਹਾਉਣੀ ਆ, ਹੱਕ ਸੱਚ ਦੀ ਗੱਲ ਕਰਨੀ ਆ। ਜਬ ਆਵ ਕੀ ਔਧ ਨਿਧਾਨ ਬਣੇ, ਅਤਿ ਹੀ ਰਨ ਮੈਂ ਤਬ ਜੂਝ ਮਰੂੰ। ਹੱਕ ਸੱਚ ਦੀ ਗੱਲ ਕਰਨੀ ਹੈ। ਜੇ ਹੱਕ ਸੱਚ ਦੀ ਗੱਲ ਕਰਦਿਆਂ ਕਰਦਿਆਂ ਇਹ ਸਰੀਰ ਨੇ ਤਾਂ ਇੱਕ ਦਿਨ ਉਦਾਂ ਵੀ ਵਿਨਾਸ਼ ਹੋ ਜਾਣਾ, ਜੇ ਹੱਕ ਸੱਚ ਦੀ ਗੱਲ ਕਰਦਿਆਂ ਕਰਦਿਆਂ ਦੁਨੀਆ ਤੋਂ ਚਲੇ ਵੀ ਗਏ, ਤੇ ਇਹ ਚੇਤੇ ਰੱਖੋ, ਜੇ ਧਰਮ ਦੇ ਲੇਖੇ ਅਸੀਂ ਆਪਣੇ ਇਸ ਠਿਕਰੇ ਨੂੰ, ਇਸ ਸਰੀਰ ਨੂੰ ਲਾਵਾਂਗੇ ਤੇ ਗੁਰੂ ਦੇ ਦਰ ਤੇ ਪ੍ਰਵਾਨ ਹੋਵਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੇ।
ਸੋ ਮਹਾਂਪੁਰਖਾਂ ਵੱਲੋਂ ਹੁਕਮ ਆਇਆ ਕਿ ਭਾਈ 4 ਤਰੀਕ ਨੂੰ ਜੋ ਅਨੰਦਪੁਰ ਸਾਹਿਬ ਹੋਲਾ ਮਹੱਲਾ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ ਦਸ਼ਮੇਸ਼, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਬਾਬਾ ਮੇਜਰ ਸਿੰਘ ਸੋਢੀ, ਮਹਾਂਪੁਰਖਾਂ ਵੱਲੋਂ ਹੁਕਮ ਹੈ ਕਿ ਭਾਈ ਸਾਰੀਆਂ ਸੰਗਤਾਂ ਨੇ 4 ਤਰੀਕ ਨੂੰ ਹੋਲੇ ਮਹੱਲੇ ਤੇ ਹੁੰਮ ਹੁਮਾ ਕੇ ਪਹੁੰਚਣਾ। ਖੁਸ਼ੀਆਂ ਗੁਰੂ ਸਾਹਿਬ ਦੀਆਂ, ਸ਼ਹੀਦਾਂ ਦੀਆਂ ਪ੍ਰਾਪਤ ਕਰਨੀਆਂ ਨੇ, ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਲੈਣੀਆਂ ਨੇ, ਅਸੀਸਾਂ ਲੈਣੀਆਂ ਨੇ ਮਹਾਂਪੁਰਖਾਂ ਦੀਆਂ। ਸੋ ਸਾਰੀਆਂ ਸੰਗਤਾਂ ਨੇ ਭਾਈ 4 ਤਰੀਕ ਨੂੰ ਪਹੁੰਚਣਾ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬੜੇ ਵਡਭਾਗੀ ਹੋ। ਪਿੰਡ ਕੱਖਾਂਵਾਲੀ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਇਹ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ। ਸੋ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਸ਼੍ਰੋਮਣੀ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਵੀ ਪਹੁੰਚੇ ਅਤੇ ਮਾਲਵਾ ਜ਼ੋਨ ਦੇ ਜਥੇਦਾਰ ਬਾਬਾ ਜੀ ਬਾਬਾ ਜਗਰੂਪ ਸਿੰਘ ਜੀ ਵੀ ਪਹੁੰਚੇ ਤੇ ਸਾਡੇ ਮਾਣਯੋਗ ਜਥੇਦਾਰ ਜੋਗਿੰਦਰ ਸਿੰਘ ਜੀ ਵੀ ਤੇ ਸਾਡੇ ਲੰਬੇ ਹਲਕੇ ਦੇ ਹਰਪਾਲ ਸਿੰਘ ਜੀ। ਸੋ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ। ਸੋ ਸਮੇਂ ਦੇ ਹਿਸਾਬ ਨਾਲ ਬਹੁਤ ਲੇਟ ਆ, ਕਿਉਂਕਿ ਅਸੀਂ ਤਾਂ ਜੋ ਵੀ ਸਮਾਗਮ ਹੁੰਦੇ ਆ ਲਗਾਤਾਰ ਸਾਰਾ ਦਿਨ ਹੀ ਚੱਲਦਾ ਹੈ। ਸੋ ਆਪੋ ਆਪਣਾ ਸਿਸਟਮ ਹੁੰਦਾ, ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਹੈ। ਸੋ ਹਜੇ ਤਾਂ ਵੈਸੇ ਟਾਈਮ ਹੀ 11:30 ਦੇ ਕਰੀਬ ਹੋਇਆ। ਸੋ ਬੜੀ ਛੇਤੀ ਸਮਾਪਤੀ ਸੰਗਤ ਨੇ ਕਰਤੀ ਹੈ। ਸੋ ਸਮੇਂ ਦੇ ਹਿਸਾਬ ਨਾਲ ਇੱਕ ਛੋਟੀ ਜਿਹੀ ਧਾਰਨਾ ਆਪ ਜੀ ਦੀ ਨਜ਼ਰ ਆਪ ਦੀ ਨਵੀਂ ਨਵੀਂ ਹੀ ਲਿਖੀ ਹੈ। ਉੱਚਾ ਦਮਾਲਾ ਫਰਰੇ ਦੀ ਮੁਰਿਆਦਾ ਸਭ ਤੋਂ ਭਾਰੀ।
ਉੱਚਾ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ, ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚਾ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ, ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚਾ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ, ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚਾ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ, ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਹਮ ਹੈ ਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਗਗਨ ਮੰਡਲ ਮੈਂ ਡੂੰਘਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜ ਬੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ, ਤੁਧ ਆਗੇ ਸੀਸ ਹਮਾਰਾ ਹੈ। ਸ਼ਹੀਦ ਸਿੰਘ ਜਦ ਆ ਕਰ ਤੇਰੇ ਪਹਿਰਾ ਹੋ ਜੇ ਭਾਰੀ, ਉੱਚ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ। ਉੱਚ ਦਮਾਲਾ ਫਰਲੇ ਦੀ ਮੁਰਿਆਦਾ ਸਭ ਤੋਂ ਭਾਰੀ, ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਪਹਿਲਾਂ ਉੱਠ ਕੇ ਨਾਮ ਧਿਆਉਂਦੇ, ਜੰਗਲ ਮੈਦਾਨੇ ਜਾਂਦੇ, ਦੰਦਾਂ ਦੇ ਵਿੱਚ ਪਟਣ ਕਰੇੜਾ, ਕੇਸੀ ਕਰ ਇਸ਼ਨਾਨੇ। ਪੜਨ ਸ਼ਲੋਕ ਦਮਾਲੇ ਵਾਲਾ, ਆਉਂਦੀ ਨਾ ਕਦੇ ਹਾਰੀ। ਉੱਚ ਦਮਾਲਾ ਫਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਕੇਸਾਂ ਦੇ ਵਿੱਚ ਕੰਘਾ ਕਰਦੇ ਪੜਨ ਸ਼ਲੋਕ ਸਵੱਲਾ। ਕੇਸ ਲਾ ਕੇ ਬੁੰਗਾ ਸਜਾ ਕੇ ਚੜਿਆ ਰੂਪ ਸਵੱਲਾ। ਚੰਨ ਤੋੜਾ ਤੇ ਚੱਕਰ ਸਜਾ ਕੇ ਸਿੱਧੀ ਕਰਨ ਕਿਨਾਰੀ। ਉੱਚਾ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਸੁਨਹਿਰਾ ਰਸਤਾ ਪਾ ਕੇ ਸਿੱਧੀ ਰਗੜੇ ਲਾਉਂਦੇ, ਉਹ ਮਸਤਾਨੇ ਬਾਣੀ ਦੇ ਵਿੱਚ ਸਤਿਗੁਰ ਦੀ ਮਹਿਮਾ ਗਾਉਂਦੇ। ਰਗੜੇ ਪਾ ਕੇ ਬਾਣੀ ਪੜ੍ਹ ਕੇ ਸਵਰਗ ਦੀ ਕਰਨ ਸਵਾਰੀ। ਉੱਚਾ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚਾ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਕਾਲ ਉਸਤਤ ਤੇ ਪੜਨ ਸਵਈਏ, ਪੜਨ ਰਹਿਤ ਮਰਿਆਦਾ। ਮਾਰ ਚੌਕੜਾ ਬ੍ਰਹਮ ਕਵਚ ਦਾ ਪੱਕਾ ਕਰਨ ਇਰਾਦਾ। ਕਾਲ ਉਸਤਤ ਤੇ ਪੜਨ ਸਵਈਏ, ਪੜਦੇ ਰਹਿ ਮਰਿਆਦਾ। ਮਾਰ ਚੌਕੜਾ ਬ੍ਰਹਮ ਕਵਚ ਦਾ ਪੱਕਾ ਕਰਨ ਇਰਾਦਾ। ਪ੍ਰਤਾਪ ਗੁਰਾਂ ਦਾ ਬਹੁਤਾ ਚੜਿਆ, ਚੜ ਗਈ ਨਾਮ ਖੁਮਾਰੀ। ਉੱਚ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ ਕਾਲ ਦਾ, ਸਵਰਗ ਦੀ ਕਰਨ ਸਵਾਰੀ। ਉੱਚ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਉੱਚ ਦਮਾਲਾ ਪਰਲੇ ਦੀ ਮਰਿਆਦਾ ਸਭ ਤੋਂ ਭਾਰੀ। ਮਹਾਕਾਲ ਹੈ ਰੂਪ।
ਕਾਲ ਦਾ ਸਰਬੱਤ ਦੀ ਕਰਨ ਸਵਾਰੀ। ਵਾਹਿਗੁਰੂ, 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 ਵਾਹਿਗੁਰੂ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਸਮਾਂ ਬਹੁਤ ਹੀ ਇਜਾਜ਼ਤ ਨਹੀਂ ਦੇ ਰਿਹਾ। ਸੋ ਸਮੇਂ ਦੇ ਹਿਸਾਬ ਨਾਲ ਛੋਟੀ ਛੋਟੀ ਹਾਜ਼ਰੀ। ਸੋ ਸਾਡੇ ਪਿੰਡ ਮਲੋਟ ਤੋਂ ਜਥੇ ਵਿੱਚ ਜਥੇਦਾਰ ਬਾਬਾ ਵਿਰਸਾ ਸਿੰਘ ਜੀ ਪਹੁੰਚੇ ਨੇ। ਸੋ ਛੋਟੀ ਜਿਹੀ ਹਾਜ਼ਰੀ ਉਹ ਵੀ ਲਗਾਉਣਗੇ। ਸੋ ਬਾਬਾ ਜੀ, ਬਾਬਾ ਵਿਰਸਾ ਸਿੰਘ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਨਗਰ ਬਹੁਤ ਪਵਿੱਤਰ ਹੁੰਦੇ ਹਨ, ਜਿਨ੍ਹਾਂ ਤੇ ਬੜੀ ਅਪਾਰ ਕਿਰਪਾ ਗੁਰੂ ਪਾਤਸ਼ਾਹ ਦੀ ਹੁੰਦੀ ਹੈ, ਤਾਂ ਸਮਾਗਮ ਹੁੰਦੇ ਹਨ। ਜਿੱਥੇ ਸੰਤ ਦੇ ਚਰਨ ਪੈ ਜਾਣ, ਉਹ ਧਰਤੀ ਭਾਗਾਂ ਭਰੀ ਹੋ ਜਾਂਦੀ ਹੈ। ਸੋ अब की ना तब की, मैं बात करूं तब की, ना होते गोबिंद सिंह तो ਸੁਨਤ ਹੋਤੀ ਸਭ ਕੀ। ਵੰਗਾਰ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿਰ ਮੰਗਦੀ ਤਲਵਾਰ ਮੇਰੀ, ਮਜਲੂਮਾਂ ਲਈ ਵੰਗਾਰ ਮੇਰੀ, ਮਰ ਕੇ ਵੀ ਕਿਵੇਂ ਜੀਵੀਦਾ, ਮੈਂ ਜਾਚ ਸਿਖਾਉਣਾ ਚਾਹੁੰਦਾ ਹਾਂ। ਸਦੀਆਂ ਤੋਂ ਦੱਬਿਆਂ ਹੋਇਆਂ ਨੂੰ ਸੁਲਤਾਨ ਬਣਾਉਣਾ ਚਾਹੁੰਦਾ ਹਾਂ। ਇਹ ਝਗੜੇ ਜਾਤਾਂ ਵਰਨਾਂ ਦੇ, ਕਿਤੇ ਊਚ ਨੀਚ ਤੇ ਧਰਮਾਂ ਦੇ, ਕਿਤੇ ਸ਼ਿਵ ਜੀ ਕ੍ਰਿਸ਼ਨ ਗਣੇਸ਼ ਦੇ, ਕਿਤੇ ਵਿਸ਼ਨੂੰ ਕਿਤੇ ਬ੍ਰਹਮਾ ਦੇ। ਇੱਕ ਛੂਤ ਛਾਤ ਦੀ ਉਸਰੀ ਜੋ ਇਹ ਦੀਵਾਰ ਗਿਰਾਉਣਾ ਚਾਹੁੰਦਾ ਹਾਂ। ਸਦੀਆਂ ਤੋਂ ਦੱਬਿਆਂ ਹੋਇਆਂ ਨੂੰ ਮੈਂ ਸੁਲਤਾਨ ਬਣਾਉਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਨਾਜ਼ੁਕ ਸੀ, ਅਸੀਂ ਟਾਈਮ ਸਿਰ ਪਹੁੰਚ ਨਹੀਂ ਸਕੇ। ਮਹਾਰਾਜ, ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਇੰਨੀ ਬੇਨਤੀ ਪ੍ਰਵਾਨ ਕਰਨੀ। ਅੱਗੇ ਪਾਤਸ਼ਾਹ ਨੇ ਟਾਈਮ ਦਿੱਤਾ ਤਾਂ ਸੰਗਤਾਂ ਦੇ ਦਰਸ਼ਨ ਕਰਾਂਗੇ। ਬੜੇ ਵੱਡੇ ਭਾਗ ਹਨ ਸਾਡੇ, ਸੋ ਸੰਗਤਾਂ ਦੇ ਦਰਸ਼ਨ ਹੋਏ ਹਨ। ਬੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ। ਪਿੰਡ ਨੂੰ, ਸੰਗਤਾਂ ਨੂੰ, ਸਭ ਨੂੰ ਵਧਾਈ ਹੋਵੇ। ਸੰਗਤਾਂ ਨੇ ਬਹੁਤ ਦਰਸ਼ਨ ਦਿਦਾਰੇ ਦਿੱਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਣੇ ਦਰਮਿਆਨ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਵੀ ਪਹੁੰਚੇ ਹਨ। ਉਹਨਾਂ ਦੇ ਨਾਲ ਬਾਬਾ ਸੁਖਦੇਵ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ ਤੇ ਬਾਬਾ ਸੁੱਖਾ ਸਿੰਘ ਜੀ ਵੀ ਪਹੁੰਚੇ ਹਨ। ਸੋ ਧੰਨ ਸੱਚੇ ਸਤਿਗੁਰੂ ਜੀ ਉਹਨਾਂ ਦੀ ਚੜ੍ਹਦੀ ਕਲਾ ਬਖਸ਼ਣ ਉਹਨਾਂ ਨੂੰ। ਸੋ ਇੱਕ ਸ਼ਬਦ ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਆਪ ਜੀ ਦੀ ਨਜ਼ਰ ਕਰਨ ਲੱਗੇ ਹਾਂ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜਿਸ ਲਾੜੇ ਦਾ ਵਿਆਹ ਹੋਵੇ, ਉਸ ਦੀਆਂ ਘੋੜੀਆਂ ਨਾ ਗਾਈਆਂ ਜਾਣ ਤਾਂ ਫਿਰ ਉਹ ਵਿਆਹ ਅਧੂਰਾ ਰਹਿ ਜਾਂਦਾ ਹੈ। ਸੋ ਛੋਟੀ ਜਿਹੀ ਧਾਰਨਾ ਸਮੇਂ ਦੇ ਹਿਸਾਬ ਨਾਲ। ਰੰਗਰੇਟੇ ਗੁਰ ਕੇ ਬੇਟੇ ਆਖ ਬੁਲਾ ਲਿਆ ਸਤਿਗੁਰ ਨੇ। ਰੰਗਰੇਟੇ ਗੁਰ ਕੇ ਬੇਟੇ ਆਖ ਬੁਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ।
ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਰੰਗਰੇਟੇ ਗੁਰ ਕੇ ਬੇਟੇ ਆਖ ਬੁਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਰੰਗਰੇਟੇ ਗੁਰ ਕੇ ਬੇਟੇ, ਰੰਗਰੇਟੇ ਗੁਰ ਕੇ ਬੇਟੇ ਆਖ ਬੁਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਸੀਸ ਪਿਤਾ ਦਾ ਦਿੱਲੀਓਂ ਤੂੰ ਲੈ ਕੇ ਆਇਆ ਏ, ਉਹ ਪੈਰ ਪੈਰ ਦੇ ਨਾਲ ਮੌਤ ਦੇ ਲੈ ਕੇ ਆਇਆ ਏ। ਸੀਸ ਪਿਤਾ ਦਾ ਦਿੱਲੀਓਂ ਤੂੰ ਲੈ ਕੇ ਆਇਆ ਏ, ਪੈਰ ਪੈਰ ਦੇ ਨਾਲ ਮੌਤ ਦੇ ਲੈ ਕੇ ਆਇਆ ਏ। ਦੇ ਕੇ ਥਾਪੜਾ ਪੂਰਾ, ਦੇ ਕੇ ਥਾਪੜਾ ਪੂਰਾ ਪਿਆਰ ਜਤਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਉਂਝ ਤਾਂ ਸਾਰੀ ਦੁਨੀਆ ਦੇ ਵਿੱਚ ਸਿੱਖ ਬਥੇਰੇ ਆ, ਪਰ ਇਹ ਵਡਿਆਈਆਂ ਯੋਧਿਆਂ ਹਿੱਸੇ ਆਈਆਂ ਤੇਰੇ ਆ। ਪਰ ਇਹ ਵਡਿਆਈਆਂ ਯੋਧਿਆਂ ਹਿੱਸੇ ਆਈਆਂ ਤੇਰੇ ਆ। ਦੇ ਕੇ ਥਾਪੜਾ ਪੂਰਾ, ਦੇ ਕੇ ਥਾਪੜਾ।
ਪੂਰਾ ਦੇ ਕੇ ਥਾਪੜਾ ਪੂਰਾ ਪਿਆਰ ਜਤਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਸੇਵਾ ਤੇਰੇ ਭਾਗਾਂ ਦੇ ਵਿੱਚ ਹੱਲੇ ਹੋਰ ਬੜੀ, ਉੱਥੇ ਵੇਖਾਂਗੇ ਜਿੱਥੇ ਸਥਿਤੀ ਹੋਰ ਖੜੀ। ਕੋਟਲੀ ਵਾਲਿਆ ਸੱਦਿਆ, ਕੋਟਲੀ ਵਾਲਿਆ ਸੱਦਿਆ, ਹੁਕਮ ਜਿਤਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਭਾਈ ਜੈਤੇ ਨੂੰ ਘੁੱਟ ਛਾਤੀ ਨਾਲ ਲਾ ਲਿਆ ਸਤਿਗੁਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਬਾ ਜੀ ਆਜੋ, ਆਜੋ ਜੀ,
ਵਾਹਿਗੁਰੂ।
ਹਾਜ਼ਰੀ ਲਵਾਓ।
ਆ ਜਾਓ, ਆ ਜਾਓ, ਅੱਗੇ ਆ ਜਾਓ।
ਕੀ ਸ਼ੁਭ ਨਾਮ ਹੈ ਜੀ?
ਨਾ ਬਸ ਬਲਦੇਵ ਸਿੰਘ ਆ।
ਨਹੀਂ, ਹਾਂਜੀ, ਤੁਹਾਡੇ ਨਾਮ ਸਿਮਰਨ ਦੀ ਹਾਜ਼ਰੀ ਲਾਉਣਗੇ।
ਵਾਹਿਗੁਰੂ ਵਾਹਿਗੁਰੂ।
ਸੋ ਸਾਰੀ ਸੰਗਤ ਨੇ ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰਾਂ ਦਾ ਨਾਮ ਜਪਣਾ ਹੈ, ਸੋ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਸੋ ਬਾਬਾ ਜੀ, ਬਾਬਾ
ਨਹੀਂ, ਤੁਸੀਂ ਤੁਸੀਂ ਤੁਸੀਂ
ਬਲਦੇਵ ਸਿੰਘ।
ਤੁਸੀਂ ਬੋਲੋ, ਆਪ
ਤੁਸੀਂ ਤੁਸੀਂ ਹਾਂ, ਤੁਸੀਂ ਬੋਲੇ ਨਾਲ ਦਸੇ ਪੰਜਾਬੀ ਗੁਰਦੁਆਰੇ ਨਾਲ ਪੰਜੇ ਰੂਪ ਜਿਵੇਂ
ਤੁਸੀਂ ਤਾਂ ਬੋਲੋ, ਬੋਲੀ ਚੱਲੋ, ਸਾਰੇ ਬੋਲੋ, ਚਲੋ।
ਬੋਲਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।